ਮੇਰੇ ਵੱਲੋਂ ਮੇਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਾ ਰਹੇ ਸੀਗੇ ਰੱਖੜੀਆਂ ਬੰਨ੍ਹਣ, ਨਾਲ ਭੈਣ ਹੁਣੀ ਵੀ ਚੱਲੇ। ਉਹ ਕਹਿੰਦੇ ਅਸੀਂ ਵੀ ਚਲੋ ਖੰਨੇ ਚੱਲਣਾ। ਅਸੀਂ ਰੱਖੜੀ ਤੋਂ ਪਹਿਲਾਂ ਖੰਨੇ ਜਾਣਾ ਸੀ। ਤਵਲੀਨ ਨੂੰ ਦਵਾਈ ਦਵਾਉਣੀ ਸੀ ਅਤੇ ਕੁਝ ਰੱਖੜੀਆਂ ਵੀ ਖਰੀਦਣੀਆਂ ਸੀ ਅਤੇ ਮਠਿਆਈ ਵੀ ਖਰੀਦਣੀ ਸੀ। ਰਸਤੇ ਵਿੱਚ ਸਾਨੂੰ ਬਹੁਤ ਜ਼ਿਆਦਾ ਮੀਂਹ ਆ ਗਿਆ ਇੱਕਦਮ, ਪਤਾ ਨਹੀਂ ਕਿੱਧਰੋਂ ਆ ਗਿਆ, ਕੁਛ ਸਮਝ ਨਹੀਂ ਸੀ ਆਉਂਦੀ ਹੁਣ ਕਿਹੜੀ ਸਾਈਡ ਉਤਰਨਾ, ਕੀ ਕਰਨਾ। ਫਿਰ ਅਸੀਂ ਉੱਥੋਂ ਦਵਾਈ ਲਿੱਤੀ, ਸਾਨੂੰ ਟਾਈਮ ਲੱਗ ਗਿਆ। ਫਿਰ ਅਸੀਂ ਲਿੱਤੀਆਂ ਰੱਖੜੀਆਂ। ਰੱਖੜੀਆਂ ਲੈ ਕੇ ਅਸੀਂ ਫਿਰ ਵਿੱਚ ਆ ਗਏ ਗੱਡੀ ਦੇ। ਰਸਤੇ 'ਚ ਜਾਂਦੇ ਜਾਂਦੇ ਫਿਰ ਕੁਛ ਸੋਚਿਆ ਕਿ ਵੀ ਚਲੋ ਮਠਿਆਈ ਵੀ ਲੈਣੀ ਹੈ। ਕਿਸੇ ਹੋਟਲ ਦੇ ਅੱਗੇ ਰੁਕਣ ਦਾ ਕੋਈ ਵੀ ਥਾਂ ਨਹੀਂ ਸੀਗੀ, ਕਿਉਂਕਿ ਮੀਂਹ ਇੰਨਾ ਜ਼ਿਆਦਾ ਸੀ, ਬਸ ਸਾਨੂੰ ਕੁਛ ਨਹੀਂ ਸੀ ਦਿਖਦਾ ਵੀ ਕਿੱਧਰਲੀ ਸਾਈਡ ਤੋਂ ਪੈ ਰਿਹਾ, ਕਿੱਧਰੋਂ ਨਹੀਂ ਪੈ ਰਿਹਾ। ਸਾਨੂੰ ਕਿੱਥੇ ਰੋਕੀਏ, ਬਸ ਇਹੀ ਸੋਚੀ ਗਏ, ਇੱਥੇ ਰੁਕਦੇ ਹਾਂ, ਉੱਥੇ ਰੁਕਦੇ ਹਾਂ। ਪਰ ਫਿਰ ਅਸੀਂ ਸੋਚਿਆ ਵੀ ਚਲੋ ਦੇਖਦੇ ਹਾਂ ਇੱਕ ਕਲਾਹੀ। ਅਸੀਂ ਫੋਨ ਕਰਿਆ ਉਹਨਾਂ ਨੂੰ, ਭੈਣ ਨੂੰ, ਉਹ ਕਹਿੰਦੇ ਵੀ ਅੱਗੇ ਜਾ ਕੇ ਮੀਂਹ ਨਹੀਂ ਹੈਗਾ, ਤੁਸੀਂ ਅੱਗੇ ਟਰਾਈ ਕਰ ਲਿਓ। ਫਿਰ ਅਸੀਂ ਇੱਕ ਕਲਾਹੇ ਰੁਕੇ ਕਮਾਲ ਵਾਲਿਆਂ ਦੇ, ਉੱਥੋਂ ਅਸੀਂ ਲਿੱਤੀ ਮਠਿਆਈ। ਮੈਂ ਲਿੱਤੇ ਰੰਗ ਬਿਰੰਗੇ ਲੱਡੂ ਅਤੇ ਇੱਧਰ ਭੈਣ ਲੈ ਰਹੇ ਸੀਗੇ, ਉਹ ਲੈਂਦੇ ਸੀਗੇ ਦੂਸਰੀ ਚਾਕਲੇਟ ਵਗੈਰਾ ਦੀ ਪੈਕਿੰਗ। ਆਹ ਦੇਖੋ ਜੀ, ਆਪਣੇ ਦਿਖਦੇ ਨੇ ਪਿਆਰੇ ਪਿਆਰੇ ਘਰ, ਸੁਪਨਿਆਂ ਦਾ ਘਰ ਸਾਡਾ, ਜਿੱਥੇ ਆ ਕੇ ਸਾਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਅਲੱਗ ਹੀ ਸਾਡਾ ਇੱਕ ਕਸਬਾ ਏ ਪਿੰਡ ਤੋਂ। ਪਹੁੰਚ ਗਏ ਅਸੀਂ ਘਰੇ। ਦੇਖੋ ਕਿੰਨੀ ਹਰਿਆਲੀ ਆ ਅਤੇ ਸਾਉਣ ਤੋਂ ਬਾਅਦ ਤਾਂ ਬਾਹਲਾ ਹੀ ਸੋਹਣਾ ਹੋ ਗਿਆ ਸਾਰਾ ਮੌਸਮ, ਗਿੱਲਾ ਗਿੱਲਾ ਸੀਗਾ ਸਾਰਾ। ਅਸੀਂ ਆਏ ਘਰ, ਪਰ ਅੱਜ ਹਜੇ ਭਰਾ ਸੀ ਉਹ ਹੈ ਨਹੀਂ ਸੀ ਘਰ। ਫਿਰ ਅਸੀਂ ਸੋਚਿਆ ਚਲੋ ਵੀ ਬੰਨ੍ਹਣੀ ਤਾਂ ਹੈਗੀ ਆ ਰੱਖੜੀ, ਚਲੋ ਚਾਚਾ ਜੀ ਉਹਨਾਂ ਸਾਰਿਆਂ ਦੇ ਘਰ ਜਾਣਾ, ਮਾਸੀ ਜੀ ਕੋਲ ਵੀ ਜਾਣਾ। ਫਿਰ ਅਸੀਂ ਦੋਏ ਸਿਸਟਰ ਚੱਲੀਆਂ ਮਾਸੀ ਜੀ ਦੇ ਘਰ। ਅਸੀਂ ਸਜਾਈਆਂ ਥਾਲੀਆਂ। ਅਸੀਂ ਕਿਹਾ ਚਲੋ ਮਾਸੀ ਜੀ, ਤੁਸੀਂ ਹੁਣ ਆਪਾਂ ਨੇ ਕੋਈ ਵੀ ਤਿਉਹਾਰ ਆ ਉਹਨੂੰ ਇੱਦਾਂ ਹੀ ਨਹੀਂ ਜਾਣ ਦੇਣਾ, ਜੇ ਭਰਾ ਭਰਜਾਈ ਨਹੀਂ ਮਿਲੇ ਤੁਸੀਂ ਵੀ ਸਾਨੂੰ ਉੱਦਾਂ ਹੀ ਹੋ। ਬੜੇ ਸਤਿਕਾਰ ਨਾਲ ਉਹਨਾਂ ਨੇ ਭੋਗ ਸੀਗਾ ਭੈਣ ਕੋਲ, ਉਹ ਮੱਥਾ ਟੇਕਿਆ। ਫਿਰ ਅਸੀਂ ਲੱਗ ਗਏ ਦੋਏ ਜਣੇ ਰੱਖੜੀ ਬੰਨ੍ਹਣ ਅਤੇ ਵਿੱਚ ਮਜ਼ਾਕ ਕਰਦੇ ਸੀ ਮਾਸੀ ਜੀ ਨੂੰ। ਅਸੀਂ ਕਿਹਾ ਮਾਸੀ ਜੀ, ਤੁਸੀਂ ਸੁਸਾਇਟੀ ਦੇ ਪ੍ਰਧਾਨ ਚੁਣੇ ਗਏ ਹੋ ਇਸੜੂ ਦੇ, ਅਤੇ ਮੇਨ ਤਾਂ ਤੁਹਾਡੇ ਹੀ ਬੰਨ੍ਹਣ ਦਾ ਸੀਗਾ ਸਾਡਾ, ਵੀ ਚਲੋ ਅੱਜ ਤੁਸੀਂ ਉਹ ਬਣਾ ਲਓ, ਭਰਾ ਤਾਂ ਨਹੀਂ ਹੈਗਾ। ਮਾਸੀ ਜੀ ਕਹਿੰਦੇ ਹਾਂ ਹਾਂ, ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਹਾਂ, ਮੈਂ ਕਿਹੜਾ ਜਵਾਬ ਦਿੰਦੀ ਹਾਂ। ਬਸ ਹੱਸਦੇ ਹੱਸਦੇ ਅਸੀਂ ਦੋਨਾਂ ਭੈਣਾਂ ਨੇ ਰੱਖੜੀ ਬੰਨ੍ਹੀ। ਬਾਕੀ ਭੈਣਾਂ ਸਾਰੀਆਂ ਬੰਨ੍ਹ ਗਈਆਂ ਸੀ ਪਹਿਲਾਂ 15 ਅਗਸਤ ਨੂੰ। ਉਦੋਂ ਮੈਂ ਕਿਹਾ ਵੀ ਚਲੋ ਫਿਰ ਮੈਂ ਅਗਲੇ ਵਲੋਗ ਦੇ ਵਿੱਚ ਦਿਖਾਊਂਗੀ, ਨਾ ਹੀ ਮੇਰੇ ਕੋਲ ਟਾਈਮ ਸੀ ਉਸ ਦਿਨ ਇਸੜੂ ਆਉਣ ਦਾ। ਬਸ ਮੈਂ ਮੇਲਾ ਦੇਖਿਆ, ਮੈਂ ਮੇਲੇ ਤੋਂ ਹੀ ਘਰ ਵਾਪਸ ਚਲੇ ਗਈ ਸੀ। ਤਾਂ ਕਰਕੇ ਅਸੀਂ ਦੋਵੇਂ ਰਹਿੰਦੀਆਂ ਸੀ। ਸਾਡਾ ਪਲੈਨ ਸੀ ਕਿ ਆਪਾਂ ਦੋਵੇਂ ਇਕੱਠੀਆਂ ਹੀ ਜਾਵਾਂਗੇ, ਫਿਰ ਰੱਖੜੀ ਬੰਨ੍ਹ ਕੇ ਆਵਾਂਗੇ।
ਚਲੋ ਸਿਸਟਰ ਕਹਿੰਦੇ ਚਲੋ ਵੀ ਉਹਨਾਂ ਤਿੰਨ ਜਣਿਆਂ ਨੇ ਪਹਿਲਾਂ ਬੰਨ੍ਹਤੀ, ਆਪਾਂ ਦੋ ਹੀ ਰਹਿੰਦੇ ਹਾਂ, ਆਪਾਂ ਰੱਖੜੀ ਵਾਲੇ ਦਿਨ ਆਪਾਂ ਵੀ ਤਿਉਹਾਰ ਮਨਾ ਲਾਂਗੇ। ਚਲੋ ਅਸੀਂ ਦਿੱਤਾ ਮਾਸੀ ਜੀ ਨੂੰ ਸ਼ਗਨ। ਹੁਣ ਅਸੀਂ ਚਾਚਾ ਜੀ ਦੇ ਘਰ ਨੂੰ ਚੱਲ ਪਏ। ਚਾਚਾ ਜੀ ਦੇ ਘਰ ਵੀ ਬਸ ਇੱਕ ਆਂਟੀ ਸੀਗੇ, ਚਾਚਾ ਜੀ ਵੀ ਨਹੀਂ ਸੀ, ਉਹ ਵੀ ਹੋਟਲ 'ਚ ਗਏ ਹੋਏ ਸੀਗੇ ਅਤੇ ਚਾਚਾ ਜੀ ਦਾ ਬੇਟਾ ਸੀਗਾ ਸਾਡਾ ਭਰਾ। ਅਤੇ ਅਸੀਂ ਕਿਹਾ ਚਲੋ ਹੁਣ ਫਿਰ ਸ਼ੁਕਰ ਆ, ਮੈਨੂੰ ਪਹਿਲਾਂ ਦੱਸਤਾ ਭੈਣ ਨੇ, ਕਹਿੰਦੇ ਹੈਗੇ ਨਹੀਂ ਘਰ। ਮੈਂ ਕਿਹਾ ਚਲੋ ਚੱਲਦੇ ਹਾਂ ਬੰਨ੍ਹਣ ਰੱਖੜੀ। ਪਹਿਲਾਂ ਸੋਚਿਆ ਕੋਠੀ ਦੇ ਅੰਦਰ ਹੋਣਗੇ, ਜ਼ਿਆਦਾਤਰ ਉਹ ਕੋਠੀ 'ਚ ਨਹੀਂ ਰਹਿੰਦੇ, ਉਹਨਾਂ ਨੂੰ ਪੁਰਾਣਾ ਘਰ ਹੀ ਪਸੰਦ ਆ। ਬਸ ਇਹ ਜ਼ਿਆਦਾਤਰ ਆਂਟੀ ਨੂੰ ਤਾਂ ਇੱਧਰ ਹੀ ਰਹਿਣਾ ਪਸੰਦ ਆ। ਅਤੇ ਚਲੋ ਅਸੀਂ ਆਂਟੀ ਦੇ ਕੋਲ ਉੱਥੇ ਚੱਲੇ ਹਾਂ। ਭੈਣ ਹੋਣੀ ਪਹਿਲਾਂ ਪਹੁੰਚ ਗਏ ਸੀ ਮੇਰੇ ਤੋਂ, ਮੈਂ ਗਈ ਸੀ ਬਾਅਦ 'ਚੋਂ, ਗਏ ਵੀ ਉਹਨਾਂ ਨਾਲ। ਅਤੇ ਚਲੋ ਚਾਚਾ ਜੀ ਦਾ ਬੇਟਾ ਮਿਲ ਗਿਆ ਸਾਨੂੰ, ਸਾਨੂੰ ਬਹੁਤ ਖੁਸ਼ੀ ਹੋਈ, ਚਲੋ ਵੀ ਕੋਈ ਤਾਂ ਮਿਲਿਆ ਸਾਨੂੰ। ਅਸੀਂ ਬੰਨ੍ਹੀ ਰੱਖੜੀ। ਇਹ ਵੀ ਸਾਡਾ ਬਹੁਤ ਸਤਿਕਾਰ ਕਰਦੇ ਨੇ। ਸਾਡੇ ਤਿੰਨੇ ਭਰਾ ਸਾਨੂੰ ਤਲੀਆਂ 'ਤੇ ਚੱਕੀ ਬੈਠੇ ਨੇ। ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਚਾਹੇ ਅਸੀਂ ਕੋਈ ਫੰਕਸ਼ਨ ਵੀ ਕਰਨਾ ਅਤੇ ਇਹਨਾਂ ਨੇ ਹੁਣੇ ਸਾਡਾ ਹਜੇ ਤੀਆਂ ਦਾ ਫੰਕਸ਼ਨ ਵੀ ਕਰਵਾਇਆ ਸੀਗਾ ਅਤੇ ਕਹਿੰਦੇ ਕੋਈ ਨਹੀਂ, ਤੁਸੀਂ ਇੰਜੋਏ ਕਰੋ। ਇਹ ਨਾ ਦੇਖੋ ਇਕੱਠ ਤਾਂ ਇੰਨਾ ਹੋਇਆ ਨਹੀਂ, ਕਿਉਂਕਿ ਉਸ ਤੋਂ ਪਹਿਲਾਂ ਸਾਰੇ ਤੀਆਂ ਮਨਾ ਗਏ ਸੀ, ਪਰ ਇਹਨਾਂ ਨੇ ਜਿਹੜੀ ਸਾਨੂੰ ਰਿਸਪੈਕਟ ਦਿੱਤੀ, ਅਸੀਂ ਵੀ ਕਹਿੰਦੇ ਇਹਨਾਂ ਦਾ ਕੰਮ ਬਹੁਤ ਚੱਲੇ। ਚਲੋ ਬੰਨ੍ਹੀ ਰੱਖੜੀ, ਅਸੀਂ ਆ ਗਏ ਹੁਣ ਘਰ। ਜਦ ਨੂੰ ਬ੍ਰਦਰ ਵੀ ਆ ਗਿਆ ਸੀ। ਚਲੋ ਉਹ ਗਏ ਹੋਏ ਸੀਗੇ ਖੰਨੇ, ਉਹਨਾਂ ਨੂੰ ਕੰਮ ਸੀ। ਅਤੇ ਅਸੀਂ ਚਲੋ ਲੱਗ ਗਏ, ਪਹਿਲਾਂ ਭੈਣ ਨੇ ਬੰਨ੍ਹੀ ਰੱਖੜੀ, ਫਿਰ ਮੈਂ ਬੰਨ੍ਹੀ। ਬੰਨ੍ਹ ਕੇ ਫਿਰ ਅਸੀਂ ਕਿਹਾ ਵੀ ਹਾਂ ਲੇਟ ਹੁੰਦੇ ਹਾਂ, 4:30 ਵੱਜ ਗਏ ਸੀ ਸਾਨੂੰ, ਫਟਾਫਟ ਮੁਕਾਈਏ ਕੰਮ, ਕਿਉਂਕਿ ਲੇਟ ਹੋ ਕੇ ਫਿਰ ਘਰ ਨਹੀਂ ਸਰਦਾ, ਉੱਥੇ ਵੀ ਕੋਈ ਨਾ ਕੋਈ ਕੰਮ ਬਿਖਰ ਜਾਂਦਾ ਏ ਆਪਣਾ। ਦੋ ਤਿੰਨ ਛੁੱਟੀਆਂ ਸੀਗੀਆਂ ਬੱਚਿਆਂ ਨੂੰ, ਉਸ ਤੋਂ ਬਾਅਦ ਹੁਣ ਫਿਰ ਜਾਣਾ ਸੀ। ਚਲੋ ਫਿਰ ਭਰਜਾਈ ਦੇ ਮੈਂ ਕਿਹਾ ਉਹਨਾਂ ਨੂੰ ਚੁਆਇਸ ਕਰਾਈ, ਅਸੀਂ ਤਿੰਨਾਂ ਨੂੰ ਮੈਂ ਇੱਕੋ ਜਿਹੀਆਂ ਰੱਖੜੀਆਂ ਲਿਆਂਦੀਆਂ ਸੀ, ਪਰ ਥੋੜ੍ਹਾ ਕਲਰ ਚੇਂਜ ਸੀਗਾ ਇੱਕ ਰੱਖੜੀ ਦਾ। ਅਤੇ ਭਰਜਾਈ ਕਹਿੰਦੇ ਚੱਲ ਕੋਈ ਜਿਹੜੀ ਮਰਜ਼ੀ ਬੰਨ੍ਹ ਦਿਉ। ਮੈਂ ਕਿਹਾ ਨਹੀਂ, ਤੁਸੀਂ ਹੈਗੇ ਹੋ, ਤੁਸੀਂ ਚੁਆਇਸ ਲਓ, ਦੋ ਤਾਂ ਹੁਣ ਨਹੀਂ ਮਿਲੇ ਸਾਨੂੰ, ਤੁਸੀਂ ਹੈਗੇ ਹੋ, ਤੁਸੀਂ ਦੇਖੋ ਕਿਹੋ ਜਿਹੀ ਬੰਨ੍ਹਣੀ ਹੈ। ਚਲੋ ਉਹਨਾਂ ਨੇ ਫਿਰ ਜਿਹੜੀ ਉਹਨਾਂ ਦੀ ਚੋਇਸ ਦੀ ਸੀ, ਮੈਂ ਉਹਨਾਂ ਦੇ ਉਹ ਬੰਨ੍ਹਤੀ। ਸਾਨੂੰ ਬੜਾ ਸਤਿਕਾਰ ਮਿਲਦਾ, ਸਾਨੂੰ ਬੜਾ ਪਿਆਰ ਮਿਲਦਾ ਏ, ਸਾਡਾ ਬਹੁਤ ਵਧੀਆ ਰਿਸ਼ਤਾ ਏ, ਹਰ ਇੱਕ ਦਾ ਇੱਦਾਂ ਹੀ ਹੋਵੇ। ਚਲੋ ਸਾਡੇ 'ਚ ਮਿਸਅੰਡਰਸਟੈਂਡਿੰਗ ਨਹੀਂ ਹੋਈ ਕਦੇ, ਜੋ ਵੀ ਅਸੀਂ ਜੇ ਕੋਈ ਸਾਡੇ 'ਚ ਗੱਲ ਵੀ ਹੁੰਦੀ, ਅਸੀਂ ਬੈਠ ਕੇ ਸੁਲਝਾ ਲੈਂਦੇ ਹਾਂ। ਵਾਹਿਗੁਰੂ ਨੇ ਬਹੁਤ ਸੋਹਣਾ ਰਿਸ਼ਤਾ ਦਿੱਤਾ। ਚਲੋ ਬੰਨ੍ਹ ਕੇ ਰੱਖੜੀ ਸਾਨੂੰ ਹੋ ਗਈ ਕਾਹਲੀ ਘਰ ਆਉਣ ਦੀ। ਗੱਲਾਂ ਕਰਦੇ ਤਿਉਹਾਰ ਦੀਆਂ, ਪਹਿਲਾਂ 15 ਅਗਸਤ ਦੀਆਂ ਕੁਛ ਗੱਲਾਂ ਕਰਦੇ, ਉੱਦਾਂ ਹੀ ਘਰ ਨੂੰ ਵਾਪਸ ਆ ਰਹੇ ਸੀਗੇ। ਮਨ ਦੇ ਵਿੱਚ ਫਿਰ ਇੱਕ ਤਿਉਹਾਰ ਚਲੇ ਗਿਆ, ਉਹਦੇ ਬਾਰੇ ਸੋਚਦੇ ਸੀ, ਮਿੰਟ 'ਚ ਹੀ ਲੰਘ ਗਿਆ। ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ।